ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਸੀ ਔਰ ਪਬਲਿਕ ਦਾ, ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਮੀਡੀਆ ਦੇ ਨਾਲ ਨਾਲ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਮੈਨੂੰ ਔਰ ਬਹੁਤ ਉਤਸ਼ਾਹ ਦਿੱਤਾ ਆ। ਜਿੱਤ ਹਾਰ ਦੀ ਕੋਈ ਗੱਲ ਨਹੀਂ ਹੁੰਦੀ ਹੈ, ਇੱਕ ਰਿਸਪੌਂਸ ਹੋਣਾ ਚਾਹੀਦਾ ਆ। ਬੀਜੇਪੀ ਨੂੰ ਬਹੁਤ ਰਿਸਪੌਂਸ ਦਿੱਤਾ ਲੋਕਾਂ ਨੇ, ਮੋਦੀ ਜੀ ਨੂੰ ਬਹੁਤ ਪਸੰਦ ਕੀਤਾ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ। ਸਰਕਾਰ ਬਣਨ ਤੇ ਵੀ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਸਾਰਿਆਂ ਨੂੰ ਔਰ ਆਉਣ ਵਾਲਾ ਸਮਾਂ ਜਿਹੜਾ ਆ ਉਹ ਬੀਜੇਪੀ ਦਾ ਆ ਔਰ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਬਣੂਗੀ 27 'ਚ।
ਕੁਝ ਦਿਨ ਪਹਿਲਾਂ ਆਪਣੇ ਫਗਵਾੜਾ ਸਥਿਤ ਦਫ਼ਤਰ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਤਾਂ ਉੱਥੇ ਤੁਸੀਂ ਮੀਡੀਆ ਦੇ ਰੂਬਰੂ ਹੋਏ। ਤੁਸੀਂ ਉੱਥੇ ਕਹਿੰਦੇ ਆ ਕਿ ਹੁਣ ਵਿਧਾਨ ਸਭਾ ਚੋਣਾਂ ਵੀ ਜਿਹੜੀਆਂ ਸਿਰ ਤੇ ਨੇ, ਥੋੜਾ ਕੁ ਸਮਾਂ ਰਹਿੰਦਾ ਹੁਣ 2-2.5 ਸਾਲ ਦਾ, ਤੇ ਹੁਣ ਫਗਵਾੜੇ ਦੇ ਵਿੱਚ ਰਹਿ ਕੇ ਫਗਵਾੜੇ ਦੇ ਲੋਕਾਂ ਦੀ ਸੇਵਾ ਕਰਨੀ ਹੈ। ਜਦੋਂ ਤੁਹਾਨੂੰ ਪਾਰਟੀ ਨੇ ਹੁਸ਼ਿਆਰਪੁਰ ਤੋਂ ਭੇਜਿਆ ਸੀ ਟਿਕਟ ਦੇ ਕੇ, ਉਦੋਂ ਤੁਸੀਂ ਕਹਿੰਦੇ ਕਿ ਹੁਣ ਟਿਕਟ ਮਿਲ ਗਈ ਹੈ, ਜਿੱਤ ਹੋਵੇ ਹਾਰ ਹੋਵੇ, ਹੁਣ ਹੁਸ਼ਿਆਰਪੁਰ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ। ਮਤਲਬ ਕਿ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ, ਤੁਸੀਂ ਆਪਣੇ ਹੀ ਸ਼ਬਦਾਂ ਦੇ ਖਰੇ ਨਹੀਂ ਉਤਰਦੇ, ਆਪਾਂ ਬਦਲ ਲੈਂਦੇ ਆ ਫਿਰ। ਇਹਦਾ ਮਤਲਬ ਕਿ ਲਾਲਚ ਹੈ ਤੁਹਾਨੂੰ ਸੱਤਾ ਦਾ ਕਿ ਵੋਟਾਂ ਲੜਨ ਦਾ?
ਮੈਂ ਬਿਲਕੁਲ ਵੀ ਸ਼ਬਦ ਨਹੀਂ ਬਦਲਦੀ ਹੈ। ਮੈਂ ਇਲੈਕਸ਼ਨ 'ਚ ਵੀ ਕਿਹਾ ਸੀ ਮੈਂ ਹੁਸ਼ਿਆਰਪੁਰ ਆਉਣਾ ਆ, ਹੁਸ਼ਿਆਰਪੁਰ ਰਹਿਣਾ ਆ ਔਰ ਹੁਸ਼ਿਆਰਪੁਰ ਰਹਿਣਾ ਆ। ਤੁਸੀਂ ਮੈਨੂੰ ਕਦੀ ਵੀ ਫੋਨ ਕਰਕੇ ਪੁੱਛਿਓ, ਜ਼ਿਆਦਾ ਸਮਾਂ ਜਿਹੜਾ ਮੈਂ ਹੁਸ਼ਿਆਰਪੁਰ ਨੂੰ ਦਊਂਗੀ। ਜਿਹੜੇ ਬਾਕੀ ਵਿਧਾਨ ਸਭਾ ਦੇ ਹਲਕੇ ਆ 9, ਇਹ ਨਹੀਂ ਹੈ ਕਿ ਉਹਨਾਂ ਨੂੰ ਮੈਂ ਛੱਡ ਦੇਣਾ ਆ। ਵਿਧਾਨ ਸਭਾ ਅਸੀਂ 2 ਵਾਰੀ ਫਗਵਾੜੇ ਤੋਂ ਲੜ ਕੇ ਜਿੱਤ ਚੁੱਕੇ ਹਾਂ ਔਰ ਹਰ ਕੋਈ ਕਹਿੰਦਾ ਹੈ ਕਿ ਮੈਂ ਆਪਣਾ ਵਿਧਾਨ ਸਭਾ ਇੱਕ ਹਲਕਾ ਜ਼ਰੂਰ ਸੰਭਾਲ ਕੇ ਰੱਖਾਂ ਔਰ ਉਹ ਜ਼ਰੂਰ ਰੱਖਣਾ ਚਾਹੀਦਾ ਆ। ਮੈਨੂੰ ਪਤਾ ਹੈ ਕਿ ਬਹੁਤ ਜ਼ਿਆਦਾ, ਮੈਂ ਦੇਖੋ ਬਹੁਤ ਜ਼ਿਆਦਾ ਵਿੱਚ ਮੈਨੂੰ ਪਤਾ ਹੈਗਾ ਜਿਹੜੇ ਸਾਡੇ ਵਿਰੋਧੀ ਉਹਨਾਂ ਨੇ 19 ਕੱਟ ਕੇ ਲਗਾਤੀ ਵਿੱਚੋਂ ਮੇਰੀ ਵਾਈਟ ਕਿ ਜੀ ਫਗਵਾੜੇ ਵਿੱਚ ਹੀ ਰਹੂੰਗੀ।
ਤੇ 15 ਦਿਨ ਕਿਉਂ, 15 ਦਿਨ ਕਿਉਂ ਲਾ ਕੇ ਧੰਨਵਾਦ ਕਰਨ ਆਉਂਦੇ?
ਫਗਵਾੜੇ ਵਾਲਿਆਂ ਨੂੰ ਮੈਂ ਕਹੂੰਗੀ ਨਾ ਮੈਂ ਤੁਹਾਡੇ ਕੋਲ ਆ। ਜੇ ਮੈਂ ਹੁਸ਼ਿਆਰਪੁਰ ਆਈ ਹਾਂ ਤਾਂ ਮੈਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਜੋ ਵਾਅਦਾ ਕਰਕੇ ਗਈ ਹਾਂ, ਮੈਂ ਕਦੀ ਅਸੀਂ ਆਪਣੇ ਵਾਅਦੇ ਤੋਂ ਮੁੱਕਰਦੇ ਨਹੀਂ ਹੈ। ਹੁਸ਼ਿਆਰਪੁਰ ਲਈ ਆ, ਹੁਸ਼ਿਆਰਪੁਰ ਦੇ 9 ਦੇ 9 ਹਲਕੇ ਦੇਖਣੇ ਆ। ਜਿਹੜੇ ਹਲਕਿਆਂ 'ਚ ਅਸੀਂ ਬਹੁਤ ਜ਼ਿਆਦਾ ਡਾਊਨ ਗਏ ਆ ਉਹਨਾਂ ਨੂੰ ਮੈਂ ਹੋਰ ਵੀ ਪਹਿਲ ਦੇਣੀ ਆ। ਸ਼੍ਰੀ ਹਰਗੋਬਿੰਦਪੁਰ ਤੇ ਭੁਲੱਥ ਉਹਨਾਂ ਨੂੰ ਹੋਰ ਵੀ ਜ਼ਿਆਦਾ ਦੇਖਣਾ ਆ ਤਾਂ ਕਿ ਅਸੀਂ ਉਹਨੂੰ ਵੀ ਬਾਕੀਆਂ ਦੇ ਬਰਾਬਰੀ ਤੇ ਲਿਆ ਸਕੀਏ।
ਦਸੂਹਾ ਮੁਕੇਰੀਆਂ ਤੁਹਾਡਾ ਬਹੁਤ ਡਾਊਨ ਗਿਆ, 2 ਲੱਖ ਵੋਟ ਵੀ ਨਹੀਂ ਤੁਹਾਡੇ ਹਿੱਸੇ ਆਈ, 1,99,000 ਕੁਛ ਰਹਿ ਗਈ ਸਮਥਿੰਗ, ਹੈ ਨਾ ਜੀ? ਤਾਂ 2019 ਦੀ ਗੱਲ ਕਰੀਏ 50,000 ਦੀ 48,000 ਤੋਂ ਵਧੇਰੇ ਦੀ ਲੀਡ ਦੇ ਨਾਲ ਸੋਮ ਪ੍ਰਕਾਸ਼ ਉਹਨਾਂ ਨੂੰ ਜਿੱਤ ਹਾਸਲ ਹੋਈ ਹੈ। ਕਹਿ ਸਕਦੇ ਹਾਂ ਕਿ ਉਹਨਾਂ ਦੀ ਢਿੱਲੀ ਕਾਰਗੁਜ਼ਾਰੀ ਹੈ ਤੁਹਾਡੀ ਹਾਰ ਦਾ ਕਾਰਨ ਬਣੀ ਹੈ, ਕਿਉਂਕਿ ਲਗਾਤਾਰ ਬੇਸ਼ੱਕ ਭਾਜਪਾ ਜੋ ਮਰਜ਼ੀ ਕਹਿੰਦੀ ਰਹੇ, ਆਮ ਲੋਕਾਂ ਦੇ ਵਿੱਚ ਜਾ ਕੇ ਵਿਚਰੋ ਤਾਂ ਇਹੀ ਕਹਿੰਦੇ ਆ ਜੀ ਅਸੀਂ ਨਹੀਂ ਵੋਟ ਪਾਣੀ ਸੋਮ ਪ੍ਰਕਾਸ਼ ਨੂੰ, ਉਹ ਵਿਚਰੇ ਨਹੀਂ ਸਾਡੇ ਲੋਕਾਂ ਦੇ ਵਿੱਚ ਆ ਕੇ।
ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਕਿਸੇ ਨੇ ਕੋਈ ਇੱਦਾਂ ਦੀ ਸ਼ਿਕਾਇਤ ਨਹੀਂ ਕੀਤੀ ਔਰ ਜਿਹੜੇ ਇੱਕ ਦੋ ਜਿਹੜੇ ਹੈਗੇ ਵੀ ਸੀ, ਪਰ ਉਹ ਤੋਂ ਵੱਧ ਲੋਕ ਇਹ ਕਹਿਣ ਵਾਲੇ ਸੀ ਕਿ ਸਾਨੂੰ ਸੋਮ ਪ੍ਰਕਾਸ਼ ਦੀਆਂ ਗ੍ਰਾਂਟਾਂ ਮਿਲੀਆਂ ਆ, ਸਾਡੇ ਕੰਮ ਸੋਮ ਪ੍ਰਕਾਸ਼ ਜੀ ਨੇ ਕੀਤੇ ਆ।
ਯਾਦ ਰੱਖਣ ਵਾਲੇ ਲੋਕ ਜ਼ਿਆਦਾ ਕੰਮ ਯਾਦ ਰੱਖਣ ਵਾਲੇ, ਜਿਹੜੇ ਜਿਨ੍ਹਾਂ ਨੇ ਕਹਿਣਾ ਗਲਤ ਬੋਲਣਾ ਆ, ਉਹ ਥੋੜ੍ਹੇ ਜਿਹੇ ਹੁੰਦੇ ਆ ਔਰ ਉਹਨਾਂ ਨੇ ਕਹਿਣਾ ਹੀ ਹੁੰਦਾ ਹੈ। ਉਸ ਗੱਲ ਦੀ ਮੈਨੂੰ ਕਦੀ ਚਿੰਤਾ ਨਹੀਂ ਹੁੰਦੀ ਹੈ। ਆਪਣੇ ਕੰਮ ਤੇ ਵਿਸ਼ਵਾਸ ਹੋਣਾ ਚਾਹੀਦਾ ਇਨਸਾਨ ਨੂੰ, ਉਹ ਮੈਂ ਵਿਸ਼ਵਾਸ ਕਰਦੀ ਹਾਂ। ਔਰ ਵਿਸ਼ਵਾਸ ਦੇ ਨਾਲ ਹੀ ਇਹ ਨਹੀਂ ਹੈ ਕਿ ਤੁਸੀਂ ਜੇ 2 ਲੱਖ ਵੋਟ ਲੋਕਾਂ ਨੇ ਦਿੱਤੀ ਹੈ, ਕੋਈ ਥੋੜ੍ਹੀ ਵੋਟ ਨਹੀਂ ਹੈ। 2 ਲੱਖ ਵੋਟ ਲੋਕਾਂ ਨੇ ਪਾਈ ਹੈ, ਉਹਨਾਂ ਨੇ ਵਿਸ਼ਵਾਸ ਹੀ ਜਤਾਇਆ ਸਾਡੇ ਤੇ। ਸੋਮ ਪ੍ਰਕਾਸ਼ ਜੀ ਤੇ ਸਾਰੇ ਸੂਰ ਸਾਹਿਬ ਬੈਠੇ ਆ, ਸਾਰਿਆਂ ਤੇ ਵਿਸ਼ਵਾਸ ਜਤਾ ਕੇ ਦਿੱਤੀ ਹੈ। 3 ਵਿਧਾਨ ਸਭਾ ਹਲਕੇ ਆਪਾਂ ਜਿੱਤੇ ਆ।
ਫਗਵਾੜਾ ਹਾਰ ਕੇ ਤੁਹਾਡਾ ਘਰ ਹੈ ਜਿਹੜਾ।
ਫਗਵਾੜਾ ਹਾਰਨ ਦਾ ਇੱਕ ਬਹੁਤ ਕਾਰਨ ਹੈ, ਉਹ ਮੈਂ ਫਗਵਾੜੇ ਵੀ ਦੱਸਿਆ ਸੀਗਾ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਸੀਗੇ ਮੈਨੂੰ ਚਾਹਣ ਵਾਲੇ ਬਹੁਤ ਸੀਗੇ, ਉਸ ਕਰਕੇ ਫਗਵਾੜਾ ਜਿਹੜਾ ਉਹ 'ਚ ਕਮੀ ਰਹੀ ਆ।
ਕਿਹੜਾ ਜੀ?
ਸੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੁਸ਼ਿਆਰਪੁਰ ਵੀ ਤੁਸੀਂ 2019 ਦੇ ਵਿੱਚ 10-11 ਹਜ਼ਾਰ ਦੀ ਲੀਡ ਨਾਲ ਜਿੱਤੇ ਸੀ, ਇਸ ਵਾਰੀ ਸਿਰਫ 1700 ਦੀ।
ਇਹ ਥੋੜ੍ਹਾ ਬਹੁਤਾ ਅਪ ਡਾਊਨ ਚੱਲਦਾ ਰਹਿੰਦਾ, ਇਹ ਦੇਖਣਾ ਚਾਹੀਦਾ ਕਿ ਅਸੀਂ ਹਲਕਾ ਜਿੱਤੇ ਆ।
ਥੋੜਾ ਬਹੁਤਾ ਨਹੀਂ ਹੈ ਜੀ, 10,000 ਤੋਂ 17,000।
ਸੂਰ ਸਾਹਿਬ ਬੈਠੇ ਆ ਜਿਹੜੇ ਦੇਖਦੇ ਆ ਹੁਸ਼ਿਆਰਪੁਰ ਨੂੰ, ਅਸੀਂ ਆਪਣਾ ਹਲਕਾ ਜਿੱਤੇ ਆ। ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈ। ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖੋਗੇ ਵੋਟ ਬੈਂਕ ਵਧੂਗਾ, ਘਟੂਗਾ ਨਹੀਂ। ਅਸੀਂ ਇੰਨੀ ਮਿਹਨਤ ਕਰਾਂਗੇ ਕਿ ਇਹ ਵੋਟ ਬੈਂਕ ਨੂੰ ਵਧਾਵਾਂਗੇ। ਇਹ ਮੈਂ ਇਸੇ ਕਰਕੇ ਆਈ ਹਾਂ, ਨਹੀਂ ਮੈਂ ਨਹੀਂ ਵੀ ਆ ਸਕਦੀ ਸੀ। ਮੇਰੇ ਲੇਟ ਹੋਣ ਦਾ ਕਾਰਨ ਮੇਰੇ ਪੈਰ 'ਤੇ ਫ੍ਰੈਕਚਰ ਹੋਇਆ ਸੀ, ਇਸੇ ਕਰਕੇ ਮੈਂ ਉਹ ਕਾਊਂਟਿੰਗ ਵਾਲੇ ਦਿਨ ਵੀ ਨਹੀਂ ਆ ਸਕੀ। ਮੇਰੇ ਪਲਸਤਰ ਲੱਗਿਆ ਸੀ, ਮੈਂ ਬਲਕਿ ਕਟਾ ਕੇ 4 ਦਿਨ ਬਾਅਦ ਹੀ ਫਿਰ ਮੈਂ ਨਿਕਲੀ ਆ ਕਿ ਨਹੀਂ ਜਾਣਾ ਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.